P S Islamabad, F I R number ਸੱਠ ਛੇ ਤਿੰਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਤਿੰਨ ਸੌ ਚੌਵੀ ਚਾਰ, ਇੱਕ ਸੌ ਇਕਾਨਵੇਂ ਤਿੰਨ ਤੇ ਇੱਕ ਸੌ ਨੱਬੇ ਬੀ ਐਨ ਐਸ। ਇਹਦੇ 'ਚ ਮਾਮਲਾ ਇਹ ਹੈਗਾ ਕਿ ਛੇ ਪੰਜ ਤਰੀਕ ਨੂੰ, ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ਾਮ ਦੇ ਤਕਰੀਬਨ ਸਾਢੇ ਛੇ ਸੱਤ ਵਜੇ ਯੂਟੀ ਮਾਰਕੀਟ ਵਿੱਚ ਨੌ ਮੁੰਡੇ ਫਿਰ ਰਹੇ ਸੀ। ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ 'ਚ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ। ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਹਣੀ ਪਾਰਕ ਦੇ ਲਾਗੇ ਉਹ ਉਹਨਾਂ ਨਾਲ ਇੱਕ ਕਾਰ ਟਕਰਾਈ, ਸਵਿਫਟ ਕਾਰ, ਜਿਹਦਾ ਸਵਾਰ ਲਵਪ੍ਰੀਤ ਸਿੰਘ ਸੀਗਾ। ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ, ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ, ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਵਪ੍ਰੀਤ ਸਿੰਘ ਨੂੰ। ਤੇ ਲ- ਉਸ ਤੋਂ ਬਾਅਦ ਜਦੋਂ ਲਵਪ੍ਰੀਤ ਸਿੰਘ ਜ਼ਖਮੀ ਹੋ ਗਿਆ, ਇਹਨੂੰ ਅ, ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂ- ਜਾਂਦੇ ਹੀ ਇਹਨੂੰ ਡਿਕਲੇਅਰ ਡੈਡ ਕਰਤਾ। ਤੇ ਅ, ਫਿਰ ਜਿਹੜੇ ਲਵਪ੍ਰੀਤ ਸਿੰਘ ਆ, ਉਹਦੀ ਵਾਈਫ ਬਲਜਿੰਦਰ ਕੌਰ, ਜਿਹੜੇ ਕਿ ਇੱਕ ਪੀਜੀ 'ਚ ਰਹਿੰਦੇ ਸੀ, ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰ ਹੀ ਅ, ਸੁਰਿੰਦਰ ਸਿੰਘ ਅਲਾਇਸ ਲਵ ਤੇ ਕੁਲਦੀਪ ਸਿੰਘ ਅਲਾਇਸ ਅ, ਸੇਵਾ ਸਿੰਘ ਨੂੰ ਅਰੈਸਟ ਕੀਤਾ। ਤੇ ਹੁਣੇ ਪਲੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ, ਉਹਦੇ ਨਾਲ ਟਕਰਾਰ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ।